ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਪਿੰਡ ਹੰਡਾਏ ਵਿਖੇ ਖੜੇ ਹਾਂ, ਜਿਹਦੇ ਐਮਪੀ ਸਾਹਿਬ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਦੋ ਰਜਵਾਹੇ ਸੇਖਾ ਪਿੰਡ ਤੇ ਹੰਡਾਏ ਵਿਖੇ ਦੋ ਰਜਵਾਹਿਆਂ ਦਾ ਉਦਘਾਟਨ ਕੀਤਾ ਗਿਆ। ਸਾਡੇ ਨਾਲ ਬਲਾਕ ਪ੍ਰਧਾਨ ਆ, ਉਹਨਾਂ ਨਾਲ ਗੱਲਬਾਤ ਕਰਨ ਲਈ ਜਾ ਰਹੇ ਹਾਂ। ਸਰ, ਸਤਿ ਸ਼੍ਰੀ ਅਕਾਲ, dainiksavera ਤੇ ਸਵਾਗਤ। ਸਰ, ਅੱਜ ਐਮਪੀ ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ ਹੰਡਾਏ ਵਿਖੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਉਦਘਾਟਨ ਜਿਹੜਾ ਕੀਤਾ ਗਿਆ, ਇਹ ਲੋਕਾਂ ਦੀ ਸਮੱਸਿਆ ਬਹੁਤ ਟਾਈਮ ਦੀ ਲਮਕੀ ਹੋਈ ਸੀਗੀ ਜੀ, ਕਿਉਂਕਿ ਇਹ ਸੂਏ ਦੀ ਜਿਹੜੀ ਪੁਲੀ ਸੀਗੀ ਛੋਟੀ ਸੀਗੀ, ਉਹ ਬੰਦ ਹੋ ਜਾਂਦੀ ਸੀਗੀ। ਗਰੀਬ ਘਰਾਂ ਦੇ ਘਰ ਲੱਗਦੇ ਸੀ ਨਾਲ ਸੂਏ ਦੇ, ਉਹਦੇ ਵਿੱਚ ਪਾਣੀ ਵੜ ਜਾਂਦਾ ਸੀ ਤੇ ਕਾਫੀ ਤੁਸੀਂ ਖਬਰਾਂ ਵੀ ਦੇਖੀਆਂ ਹੋਣਗੀਆਂ, ਇੱਥੇ ਜਿਹੜੀਆਂ ਲੱਗੀਆਂ ਵੀਆਂ ਸੀਗੀਆਂ, ਕਿਸਾਨਾਂ ਦੀ ਫਸਲ ਮਰ ਜਾਂਦੀ ਸੀਗੀ, ਜੋ ਉਹਨਾਂ ਦੇ ਪਸ਼ੂਆਂ ਦਾ ਵੀ ਨੁਕਸਾਨ ਹੋਇਆ ਕਈ ਦਫਾ। ਫਸਲ ਦਾ ਤਾਂ ਆਮ ਹੋ ਹੀ ਜਾਂਦਾ ਸੀ ਤਕਰੀਬਨ ਸਾਲ 'ਚ ਇੱਕ ਵਾਰੀ। ਤਕਰੀਬਨ ਪੰਜਾਹ ਸਾਲ ਤੋਂ ਅਸੀਂ ਇਹ ਦੇਖ ਰਹੇ ਹਾਂ, ਸੂਆ ਜਿਹੜਾ ਉਸੇ ਦਾ ਉਸੇ ਤਰ੍ਹਾਂ ਹੀ ਸੀਗਾ, ਸਰਕਾਰ ਨੇ ਕਦੇ ਇੱਕ ਰੁਪਈਆ ਨਹੀਂ ਲਾਇਆ ਸੀ ਇਹਦੇ ਤੇ। ਅੱਜ ਸਾਡੇ ਮੀਤ ਹੇਅਰ ਜੀ ਨੇ ਇਹਨਾਂ ਨੂੰ ਪਾਸ ਕਰਵਾ ਕੇ ਉਦਘਾਟਨ ਕੀਤਾ ਗਾ। ਤਕਰੀਬਨ ਅੱਸੀ ਕਰੋੜ ਰੁਪਈਏ ਦੀ ਲਾਗਤ ਨਾਲ ਇਹ ਸੂਆ ਚੌੜਾ ਤੇ ਸੋਹਣਾ ਬਣਿਆਗਾ, ਕੰਕਰੀਟ ਦਾ ਸੂਆ ਬਣਿਆਗਾ, ਜਿਹਦੇ ਨਾਲ ਟੇਲ ਤੱਕ ਪਾਣੀ ਪਹੁੰਚੂਗਾ। ਇਸ ਦੀ ਅਸੀਂ ਧੰਨਵਾਦ ਕਰਦੇ ਹਾਂਗੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਐਮਪੀ ਸਾਹਿਬ ਦਾ, ਜਿਨ੍ਹਾਂ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕਰ ਰਹੇ ਨੇ ਔਰ ਜੋ ਰਹਿ ਗਏ ਉਹ ਵੀ ਪੂਰਾ ਕਰਨਗੇ। ਇਹ ਸੂਆ ਹੈਗਾ ਜਿਹੜਾ ਸਾਡੀ ਬਹੁਤ ਮੁੱਢਲੀ ਲੋੜ ਸੀ, ਕਿਉਂਕਿ ਪਾਣੀ ਦਾ ਵਾਟਰ ਲੈਵਲ ਹੈ ਜਿਹੜਾ ਬਹੁਤ ਜ਼ਿਆਦਾ ਨੀਵਾਂ ਜਾ ਰਿਹਾ ਹੈਗਾ, ਉਸ ਕਰਕੇ ਪਾਣੀ ਇੱਥੇ ਆ ਹੀ ਨਹੀਂ ਰਿਹਾ ਸੀ ਪਹਿਲਾਂ। ਹੁਣ ਇਹ ਪਹਿਲੀ ਦਫਾ ਹੋਊਗਾ ਵੀ ਜੋ ਪਾਣੀ ਹੈਗਾ ਟੇਲ ਤੱਕ ਜਾਊਗਾ, ਕਿਉਂਕਿ ਸੂਆ ਛੋਟਾ ਸੀਗਾ। ਇਸ ਕਰਕੇ ਅਸੀਂ ਧੰਨਵਾਦ ਕਰਦੇ ਆਂਗੇ ਐਮਪੀ ਸਾਹਿਬ ਦਾ ਦੁਬਾਰਾ ਦੁਬਾਰਾ, ਜੋ ਇਹਨਾਂ ਨੇ ਪਾਣੀ ਦੇ ਲਈ ਐਡੀ ਵਧੀਆ ਸੋਚ ਰੱਖੀ ਹੋਈ ਹੈ। ਜਿਹੜਾ ਰੰਗਲਾ ਪੰਜਾਬ ਕਿਹਾ ਸੀਗਾ, ਉਹ ਪਾਣੀ ਨਾਲ ਹੀ ਬਣ ਸਕਦਾ ਹੈਗਾ, ਕਿਉਂਕਿ ਪਾਣੀ ਹੀ ਸਭ ਤੋਂ ਪਹਿਲੀ ਲੋੜ ਹੈਗੀ ਸਾਡੀ। ਔਰ ਸਰਕਾਰ ਦਾ ਜੋ ਧਿਆਨ ਹੈਗਾ ਲੋਕਾਂ ਦੀਆਂ ਮੰਗਾਂ ਨੂੰ ਪੂਰਾ ਕਰਨ ਵੱਲ ਪੂਰਾ ਪੂਰਾ ਹੈਗਾ ਹੈਗਾ ਉਹ ਸਾਨੂੰ ਵਿਸ਼ਵਾਸ ਹੈਗਾ ਵੀ ਜੋ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਇੱਕ ਇੱਕ ਕਰਕੇ ਪੂਰਾ ਕਰਨਗੇ ਔਰ ਕਰ ਰਹੇ ਨੇਗੇ। ਜਿਸ ਤਰ੍ਹਾਂ ਲਾਈਟ ਦਾ ਸੀਗਾ, ਉਹਨਾਂ ਨੂੰ ਵੀ, ਆਮ ਕਿਸਾਨਾਂ ਨੂੰ ਵੀ ਦਿੱਤੀ। ਇਹ ਵੀ ਜਿਹੜਾ ਸੂਏ ਦਾ ਪਾਣੀ ਹੈਗਾ, ਇਹ ਵੀ ਗਰੀਬਾਂ ਨੂੰ ਵੀ ਫਾਇਦਾ ਹੋਊ ਇਹਦਾ, ਕਿਉਂਕਿ ਜਿਹੜਾ ਪਾਣੀ ਹੈਗਾ ਹਰੇਕ ਦੀ ਜ਼ਰੂਰਤ ਹੈ, ਇਹ ਜ਼ਰੂਰਤ ਨੂੰ ਪੂਰਾ ਕੀਤਾ ਜਾਊਗਾ। ਔਰ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਆਂਗੇ, ਇੱਥੇ ਜਿਹੜਾ ਐਡਾ ਵੱਡੇ ਸੂਏ ਦਾ ਅੱਸੀ ਕਰੋੜ ਰੁਪਈਆ ਲਾ ਕੇ ਸੂਆ ਸਾਡਾ ਬਣਾਇਆ ਗਿਆ ਹੈਗਾ, ਇਹ ਹਰੇਕ ਕਿਸਾਨ ਦੀ ਜ਼ਰੂਰਤ ਨੂੰ ਪੂਰਾ ਕੀਤਾ ਜਾਊਗਾ। ਔਰ ਜਿਹੜੀਆਂ ਸਮੱਸਿਆ ਨੇ ਕੁਝ ਹੋਰ ਹੰਡਿਆਏ ਦੀਆਂ, ਇਹ ਨਹਿਰੀ ਕੋਠੀ ਵੀ ਸੀਗੀ ਹੰਡਿਆਏ ਦੀ ਸਾਡੀ ਬਹੁਤ ਪੁਰਾਣੀ, ਇਹਨੂੰ ਵੀ ਪਹਿਲਾਂ ਨਿਲਾਮ ਕੀਤਾ ਗਿਆ ਸੀ ਪਿਛਲੀਆਂ ਸਰਕਾਰਾਂ ਵੱਲੋਂ, ਇਹਨੂੰ ਵੀ ਛੁਡਾ ਕੇ ਦੇਖੋ ਇੱਥੇ ਐਸ ਡੀ ਓ ਐਕਸ਼ਨ ਸਾਡੀ ਸਰਕਾਰ ਨੇ ਇੱਥੇ ਲੋਕਾਂ ਦੇ, ਬਰਨਾਲੇ ਦੇ ਲੋਕਾਂ ਦੇ ਲਈ ਬਹੁਤ ਵੱਡੀ ਸਹੂਲਤ ਕੀਤੀ ਹੈ। ਔਰ ਅਸੀਂ ਧੰਨਵਾਦੀ ਮੀਤ ਹੇਅਰ ਜੀ ਦੇਵਾਂਗੇ, ਜੋ ਸਾਡੀਆਂ ਛੋਟੀਆਂ ਛੋਟੀਆਂ ਮੰਗਾਂ ਨੂੰ ਆਪਦੇ ਧਿਆਨ 'ਚ ਰੱਖਦੇ ਨੇਗੇ ਔਰ ਸਮੇਂ-ਸਮੇਂ ਤੇ ਪੂਰੀਆਂ ਕਰਦੇ ਰਹਿੰਦੇ ਨੇਗੇ। ਪਹਿਲਾਂ ਹੰਡਿਆਏ ਦੇ ਵਿੱਚ ਟਿਊਬਵੈੱਲ ਲਵਾ ਕੇ ਦਿੱਤਾ ਇਹਨਾਂ ਨੇ, ਹੁਣ ਇਹ ਸੂਏ ਦਾ ਕੰਮ, ਹਰੇਕ ਕੰਮ ਨੂੰ ਸਾਡੇ ਨੂੰ ਇਹ ਧਿਆਨ ਨਾਲ ਸੁਣਦੇ ਹੈਗੇ ਔਰ ਸੁਣ ਕੇ ਸਰਕਾਰ ਦੇ ਤੋਂ ਲੈ ਕੇ ਆਉਂਦੇ ਨੇਗੇ ਤੇ ਸਾਰੀਆਂ ਹੀ ਸਮੱਸਿਆ ਜਿਹੜੀਆਂ ਹੋਰ ਅੱਜ ਉਹਨਾਂ ਨੂੰ ਅਸੀਂ ਆਵਾਂ ਧਿਆਨ 'ਚ ਦਵਾਈਆਂ ਨੇਗੀਆਂ ਹੁਣ ਇੱਥੇ ਆਇਆਂ ਨੂੰ, ਤੇ ਉਹਨਾਂ ਨੇ ਸਾਡਾ ਸਮੱਸਿਆ ਜਿਹੜੀ ਹੰਡਿਆਏ ਦੀ ਉਹਨਾਂ ਬਾਰੇ ਵੀ ਧਿਆਨ ਨਾਲ ਸੁਣ ਕੇ ਮਸਲਾ ਹੱਲ ਕਰਵਾਉਣ ਦਾ ਸਾਨੂੰ ਆਸ਼ਵਾਸਨ ਦਵਾਇਆ। ਸਾਨੂੰ ਬਹੁਤ ਖੁਸ਼ੀ ਹੈਗੀ ਜੀ, ਸਾਨੂੰ ਇਸ ਗੱਲ ਦਾ ਬਹੁਤ ਵੱਡਾ ਗੌਰਵ ਹੈਗਾ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂਗੇ। ਪੰਜਾਹ ਸਾਲਾਂ ਦੀਆਂ ਸਮੱਸਿਆ ਰੁਕੀਆਂ ਹੋਈਆਂ ਨੇਗੀਆਂ, ਉਹ ਸਾਡੀਆਂ ਮਸਲੇ ਹੱਲ ਹੋ ਰਹੇ ਨੇਗੇ। ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਔਰ ਸਾਡੇ ਨਗਰ ਲਈ ਖੁਸ਼ੀ ਦੀ ਗੱਲ ਹੈ ਔਰ ਸਾਡੇ ਕਿਸਾਨ ਭਰਾਵਾਂ ਲਈ ਖੁਸ਼ੀ ਦੀ ਗੱਲ ਹੈ, ਕਿਉਂਕਿ ਕਿਸਾਨਾਂ ਨੂੰ ਪਾਣੀ ਵੀ ਮਿਲ ਰਿਹਾ ਹੈ ਔਰ ਜਿਹੜਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਸੀ ਟੁੱਟ ਕੇ, ਉਹਦਾ ਵੀ ਮਸਲਾ ਹੱਲ ਹੋ ਰਿਹਾ ਹੈਗਾ। ਇਸ ਤੋਂ ਵੱਡੀ ਹੋਰ ਕੀ ਖੁਸ਼ੀ, ਹੋਰ ਕੀ ਜ਼ਾਹਿਰ ਕਰ ਸਕਦੇ ਹਾਂ, ਕਿਉਂਕਿ ਕਿਸਾਨ ਦੀ ਜਿਹੜੀ ਮੁੱਢਲੀ ਲੋੜ ਹੈਗੀ ਉਹ ਪਾਣੀ ਹੈ। ਪਾਣੀ ਦੇ ਲਈ ਸਰਕਾਰ ਦਾ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ।
ਇਸੀ ਹੰਡਾਇਆ ਪਿੰਡ ਦੇ ਬਲਾਕ ਪ੍ਰਧਾਨ, ਜਿਨ੍ਹਾਂ ਨਾਲ ਆਪਾਂ ਪੂਰੀ ਗੱਲਬਾਤ।
ਅ, ਦੇਖੋ ਜੀ, ਅੱਜ ਤਕਰੀਬਨ ਬਿਆਸੀ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਸਾਡਾ ਬਰਨਾਲਾ ਰਜਵਾਹਾ ਤੇ ਹੰਡਾਇਆ ਮਾਈਨਰ ਬਣਿਆ, ਉਹਨਾਂ ਦਾ ਜਦੋਂ ਉਦਘਾਟਨ ਕੀਤਾ ਗਿਆ, ਜਿੱਥੇ ਮੈਂ ਮੁੱਖ ਮੰਤਰੀ ਅ, ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਰੋੜਾਂ ਰੁਪਈਆ ਇਸ ਪ੍ਰੋਜੈਕਟ ਦੇ ਲਈ ਦਿੱਤਾ। ਉੱਥੇ ਮੈਂ ਬਰਨਾਲਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ, ਕਿਉਂਕਿ ਇਹਦਾ ਜਿਹੜਾ ਫਾਇਦਾ ਹੈਗਾ ਉਹ ਉਧਰੋਂ ਲੈ ਕੇ ਅ, ਠੁੱਲੇਹਾੜ ਤੋਂ ਲੈ ਕੇ ਨੰਗਲ, ਕਰਮਗੜ੍ਹ, ਇੱਧਰ ਸੇਖਾ, ਉਪਲੀ, ਫਰਵਾਹੀ, ਹੰਡਿਆਇਆ, ਧਨੌਲਾ ਖੁਰਦ, ਖੁੱਡੀ ਖੁਰਦ, ਆ ਸਾਰਾ ਬਰਨਾਲਾ ਏਰੀਆ, ਸੰਘੇੜਾ, ਇਹ ਸਾਰੇ ਇਲਾਕੇ ਨੂੰ ਜਿਹੜਾ ਪਹੁੰਚਣਾ। ਤੇ ਵੱਡਾ ਜਿਹੜਾ ਫਾਇਦਾ ਇਹ ਹੋਇਆ, ਕਿਉਂਕਿ ਜਿਵੇਂ ਸਰਕਾਰ ਦੀ ਇਹ ਤਰਜੀਹ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਨਹਿਰੀ ਪਾਣੀ ਹੈ ਉਹ ਅ, ਪੰਜਾਬ ਤੱਕ ਜਿਹੜਾ ਇੱਥੇ ਹਰ ਖੇਤ ਤੱਕ ਜਿਹੜਾ ਲੈ ਕੇ ਜਾਣਾ, ਉਹਦੇ ਤਹਿਤ ਹੀ ਜਿਵੇਂ ਪੂਰੇ ਪੰਜਾਬ 'ਚ ਤਕਰੀਬਨ ਨਹਿਰੀ ਪਾਣੀ ਦੀ ਵਰਤੋਂ ਜਿਵੇਂ ਚਾਲੀ ਪਰਸੈਂਟ ਜਿਹੜੀ ਹੈ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਵੇਂ ਵਧੀ ਹੈ, ਉਦੋਂ ਉਸੇ ਹਿਸਾਬ 'ਚ ਜਿਹੜਾ ਨਵਾਂ ਰਜਵਾਹਰ ਤੇ ਮਾਈਨਰ ਬਣਿਆ, ਇਹਦੇ 'ਚ ਵੀ ਜੇ ਪਹਿਲਾਂ ਇੱਕ ਸੌ ਅਠਾਹਠ ਕਿਊਸਿਕ ਪਾਣੀ ਆਉਂਦਾ ਸੀ ਤਾਂ ਹੁਣ ਨਵਾਂ ਬਣਨ ਤੋਂ ਬਾਅਦ ਦੋ ਸੌ ਦੋ ਕਿਊਸਿਕ ਜਿਹੜਾ ਪਾਣੀ ਆਊਗਾ, ਤਕਰੀਬਨ ਵੀਹ ਪਰਸੈਂਟ ਵੱਧ ਜਿਹੜਾ ਪਾਣੀ ਹੈ ਇਹ ਨਵੇਂ ਰਜਵਾਹਾ ਤੇ ਮਾਈਨਰ ਬੰਨ ਨਾਲ ਆਊਗਾ। ਸੋ ਜਿਹਦੇ ਨਾਲ ਸਾਡੇ ਕਿਸਾਨ ਭਰਾ ਨੇ ਜਿਹੜੇ ਉਹਨਾਂ ਨੂੰ ਫਾਇਦਾ ਹੋਊਗਾ। ਸੋ ਮੈਂ ਬਹੁਤ ਵਧਾਈ ਦਿੰਦਾ ਤੇ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਕਰੋੜਾਂ ਰੁਪਈਆ ਸਾਡੇ ਬਰਨਾਲੇ ਜ਼ਿਲ੍ਹੇ ਲਈ ਦਿੱਤਾ ਹੈ, ਕਿਉਂਕਿ ਸਾਡੇ ਤਾਂ ਇੱਥੇ ਨਹਿਰੀ ਮਹਿਕਮੇ ਦੀ ਠੀਕ ਆ ਕੋਠੀ ਜ਼ਰੂਰ ਸੀ ਪੁਰਾਣੀ, ਪਰ ਨਹਿਰੀ ਮਹਿਕਮੇ ਨੂੰ ਕਦੇ ਪੰਜੀ ਇੱਥੇ ਬਰਨਾਲੇ ਜ਼ਿਲ੍ਹੇ 'ਚ ਨਹੀਂ ਸੀ ਆਈ। ਸਾਡੇ ਤਾਂ ਲੋਕਾਂ ਨੇ ਅਫਸਰ ਹੀ ਨਹੀਂ ਦੇਖੇ ਸੀਗੇ ਵੀ ਭਾਈ ਨਹਿਰੀ ਮਹਿਕਮੇ ਦੇ ਕਿੱਥੇ ਨੇ, ਕਿੱਥੇ ਬੈਠਦੇ ਆ। ਹੁਣ ਇੱਥੇ ਸਾਡੇ ਅਫਸਰ ਵੀ ਬੈਠਦੇ ਆ ਤੇ ਸਾਡੇ ਇੱਥੇ ਪਾਈਪਲਾਈਨਾਂ ਵੀ ਪਿੰਡਾਂ ਦੇ ਵਿੱਚ ਪੈ ਰਹੀਆਂ। ਛੋਟੇ ਛੋਟੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਕਰੋੜ ਦੀਆਂ ਪਾਈਪਲਾਈਨਾਂ ਨੇ ਜਿਹੜੀਆਂ ਉਹ ਨਹਿਰੀ ਮਹਿਕਮੇ ਵੱਲੋਂ ਪਈਆਂ। ਤੋਂ ਮੈਨੂੰ ਲੱਗਦਾ ਸਾਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਤਿੰਨ ਸੌ ਕਰੋੜ ਤੋਂ ਉੱਪਰ ਜਿਹੜਾ ਇਕੱਲੇ ਨਹਿਰੀ ਮਹਿਕਮੇ ਦਾ ਆਇਆ, ਜਿਹਦੇ ਕਰਕੇ ਕਹਿ ਲਓ ਵੀ ਬੜੇ ਦਹਾਕਿਆਂ ਬਾਅਦ ਬਰਨਾਲਾ ਦਾ ਜਿਹੜਾ ਗਰਾਊਂਡ ਵਾਟਰ ਦਾ ਲੈਵਲ ਹੈ ਉਹ ਉੱਪਰ ਆਇਆ, ਥੱਲੇ ਜਾਣ ਦੀ ਬਜਾਏ। ਨਹੀਂ ਹਰ ਸਾਲ ਪਾਣੀ ਦਾ ਲੈਵਲ ਜਿਹੜਾ ਡੂੰਘਾ ਹੁੰਦਾ ਸੀ, ਕਿਉਂਕਿ ਇਕੱਲਾ ਅਸੀਂ ਜਿਹੜਾ ਮੋਟਰ ਵਾਲਾ ਪਾਣੀ ਜਿਹੜਾ ਵਰਤਦੇ ਸੀ, ਨਹਿਰੀ ਪਾਣੀ ਆਉਂਦਾ ਨਹੀਂ ਸੀ। ਸੋ ਆਉਣ ਵਾਲੇ ਸਮੇਂ 'ਚ ਵੀ ਜਿਵੇਂ ਪਹਿਲਾਂ ਪੂਰੇ ਪੰਜਾਬ 'ਚ ਹਜ਼ਾਰਾਂ ਕਰੋੜ ਰੁਪਈਆ ਸਰਕਾਰ ਨਹਿਰੀ ਮਹਿਕਮੇ ਤੇ ਲਾ ਰਹੀ ਹੈ, ਅਸੀਂ ਆਉਣ ਵਾਲੇ ਸਮੇਂ 'ਚ ਵੀ ਲਾਵਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਨਹਿਰੀ ਪਾਣੀ ਜਿਹੜਾ ਮੁਹੱਈਆ ਕਰਵਾਇਆ ਜਾ ਸਕੇ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।